ਆਪਦਾ ਸੋਨਾ ਗਹਿਣੇ ਧਰ ਕੇ ਪਹਿਲੀ ਮੱਝ ਖਰੀਦੀ ਸੀਗੀ ਹਰਿਆਣੇ ਚੋਂ।
ਠੀਕ ਹੈ। ਕਿਸਾਨ ਵੀਰੋ, 1,10,000 ਮਹੀਨੇ ਦਾ ਕਮਾਉਣ ਵਾਲੇ Dairy farm ਵਾਲਿਆਂ ਦੇ ਕੋਲੇ ਪਹੁੰਚੇ ਆ। ਆਪਣੇ ਘਰ ਦੇ ਵਿੱਚ ਹੀ ਇਹਨਾਂ ਨੇ ਫਾਰਮ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਮੱਝਾਂ ਦਾ Dairy farm ਹੈ। ਬਾਈ ਇਕੱਲਾ ਮੱਝਾਂ ਦਾ ਹੀ ਕੰਮ ਕਰਦਾ ਤੇ ਇਹ ਆਪਣਾ ਦੇਸੀ ਘਿਓ ਵੀ ਪ੍ਰੋਡਿਊਸ ਕਰਦੇ ਨੇ ਤੇ ਹੋਰ ਵੀ ਮਿਲਕ ਪ੍ਰੋਡਕਟਸ ਬਣਾਉਂਦੇ ਨੇ। ਤੇ ਇਹਨਾਂ ਨੇ ਕਿੰਨੀਆਂ ਮੱਝਾਂ ਤੋਂ ਕੰਮ ਸ਼ੁਰੂ ਕੀਤਾ ਸੀ ਬਾਈ?
ਆਪਾਂ ਬਈ ਦੋ ਮੱਝਾਂ ਤੋਂ ਕੰਮ ਸ਼ੁਰੂ ਕੀਤਾ ਬਾਈ।
Maan Dairy farm ਹੈ, ਪਿੰਡ ਮੰਡੇਰ ਖੁਰਦ।
ਮੰਡੇਰ ਖੁਰਦ ਬਾਈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿੰਨੇ ਜਾਨਵਰ ਨੇ ਆਪਣੇ ਕੋਲੇ ਟੋਟਲ?
ਆਪਣੇ ਕੋਲ ਜਾਨਵਰ ਹੈਗੇ ਵੱਡੇ ਛੋਟੇ ਲਾ ਕੇ 18 19 ਨੇ ਤੇ 10 ਪਸ਼ੂ ਆਪਣੇ ਕੋਲ ਵੈਸੇ ਦੁੱਧ ਵਾਲੇ ਨੇ ਪੱਕੇ, ਤੇ ਬਾਕੀ ਬੱਚੇ ਤਿਆਰ ਹੁੰਦੇ ਨੇ ਅੱਗੇ ਆਪਣੇ ਕੱਟੀਆਂ।
ਠੀਕ ਹੈ। ਤੇ ਕੁੱਲ ਆਪਣੇ ਕੋਲੇ ਦਿਖਾ ਦੇ ਇੱਕ ਵਾਰੀ ਆਲੇ ਦੁਆਲੇ ਵੀ ਖਾਸਾ ਤਾਮਾ ਜਾਮਾ। ਤੇ ਬਾਈ ਬੰਦਾ ਬੰਦਾ ਨਹੀਂ ਰੱਖਿਆ ਕੋਈ?
ਨਹੀਂ ਬਾਈ, ਕੰਮ ਆਪ ਹੀ ਕਰਦੇ ਖੁਦ।
ਤੁਸੀਂ ਤੇ ਭੈਣ ਦੋਨੋਂ?
ਹਾਂਜੀ।
ਦੋਨੇ ਹੀ ਸਾਂਭਦੇ ਵੀਰੇ, ਫਿਰ ਜੇ ਆਪਾਂ ਲੇਬਰ ਰੱਖਾਂਗੇ ਫਿਰ ਉਸ ਤਰ੍ਹਾਂ ਦਾ ਕੰਮ ਨਹੀਂ ਨਾ ਕਰਦੇ ਜਿਵੇਂ ਆਪਾਂ ਆਪ ਕਰਦੇ ਹਾਂ।
ਹਾਂ, ਬਾਕੀ ਖਰਚਾ ਵੀ ਆਪਣਾ ਬਚ ਜਾਂਦਾ
ਹਾਂ।
ਹੂੰ
ਲੇਬਰ ਦਾ, ਤੇ ਕੰਮ ਵੀ ਨਹੀਂ ਉਸ ਤਰ੍ਹਾਂ ਦਾ ਹੁੰਦਾ ਕਿਉਂਕਿ ਆਪਦਾ ਬੰਦਾ ਆਪਣੇ ਬਿਜ਼ਨਸ ਪ੍ਰਤੀ ਫੇਥਫੁਲ ਹੁੰਦਾ।
ਹੂੰ।
ਤੇ ਕਿੰਨਾ ਕੁ ਮਿਲਕ ਪ੍ਰੋਡਿਊਸ ਕਰ ਦਿੰਦੇ ਆਪਾਂ ਦਿਨ ਦਾ?
ਮਿਲਕ ਪ੍ਰੋਡਿਊਸ 50 ਕਿਲੋ ਪਾ ਦਿੰਦੇ ਵੀਰੇ ਹੁਣ।
ਇੱਕ ਟਾਈਮ ਦਾ, ਇੱਕ ਦਿਨ ਦਾ?
ਇੱਕ ਦਿਨ ਦਾ।
ਇੱਕ ਦਿਨ ਦਾ 3500 ਰੁਪਏ ਡੇਲੀ ਦਾ।
ਹਾਂਜੀ, 3500 ਰੁਪਏ ਡੇਲੀ ਦਾ।
ਕਿੰਨਾ ਲੱਗ ਜਾਂਦਾ ਰੇਟ ਰੂਟ ਵਧੀਆ?
ਹਾਂ ਵੀਰੇ, ਰੇਟ 70 ਕੁ ਰੁਪਏ ਲੱਗ ਜਾਂਦਾ ਗਾ ਆਪਣੇ ਇੱਧਰ ਦਾ।
ਠੀਕ ਆ, ਪਿੰਡ 'ਚ ਹੀ?
ਪਿੰਡ 'ਚ ਹਾਂ, ਵਨ ਡੇਅਰੀ 'ਚ ਪਾਉਂਦੇ ਆਪਾਂ।
ਹਾਂ, ਡੇਅਰੀ 'ਚ।
ਠੀਕ ਹੈ, ਵਨ ਡਾਇਰੀ ਦੇ ਵਿੱਚ 70 ਰੁਪਏ ਰੇਟ ਲੱਗ ਜਾਂਦਾ ਤੇ ਉਹੀ 1,05,000 ਰੁਪਏ ਹੋ ਗਿਆ ਮਹੀਨੇ ਦਾ।
ਹਾਂ, 1 ਲੱਖ 5-10 ਹਜ਼ਾਰ।
ਇਹਨਾਂ ਵਿੱਚੋਂ ਵੀਰੇ ਕੁਛ ਮੱਝਾਂ ਤੋਕੜਾਂ ਨੇ, ਕੁਛ ਸੂਣ ਵਾਲੀਆਂ ਨੇਗੀਆਂ, ਐਂ ਕਰਕੇ ਤਾਂ ਆਪਣਾ ਜੀ ਹੁਣ ਸਾਰੀਆਂ ਹੀ ਦੁੱਧ ਵਾਲੀਆਂ ਹੋਣ ਫਿਰ ਬਹੁਤ ਆਮਦਨ ਹੈਗੀ, ਇਦੋਂ ਵੀ ਜ਼ਿਆਦਾ ਹੈਗੀ।
ਫਿਰ ਤਾਂ ਬਹੁਤ ਜ਼ਿਆਦਾ ਹੋ ਜੇ।
ਹੂੰ।
ਤੇ ਬਾਕੀ ਕੱਟੀਆਂ ਕੁੱਟੀਆਂ ਘਰ ਦੀਆਂ ਹੀ ਪਾਲਦੇ ਆਪਾਂ?
ਕੱਟੀਆਂ ਬਈ ਘਰ ਦੀਆਂ ਕੱਟੀਆਂ ਟੋਟਲੀ ਆਪਣੇ ਕੋਲ, ਮਤਲਬ ਬਰੀਡ ਵੈਲਿਊ ਕੱਟੀਆਂ ਨੇਗੀਆਂ, ਮਤਲਬ ਐ ਨਹੀਂ ਹੈਗੀ ਵੀ 10 ਕਿੱਲੋ ਵਾਲੀਆਂ ਨਾ, 17 18 ਕਿੱਲੋ ਤੋਂ ਸਟਾਰਟਿੰਗ ਵਾਲੀਆਂ ਕੱਟੀਆਂ ਨੇਗੀਆਂ।
ਤੇ ਖਰਚਾ ਕਿੰਨਾ ਕੁ ਆ ਜਾਂਦਾ ਜੀ ਆਪਣਾ ਇੰਨੇ ਪਸ਼ੂਆਂ ਤੇ?
ਵੀਰੇ ਖਰਚਾ ਜਿਵੇਂ ਆਪਾਂ ਮੰਨ ਕੇ ਚਲੋ ਖਰਚਾ ਹੁਣ ਮਹਿੰਗਾਈ ਆ ਹਨਾ, ਫੀਡ ਦੀ ਮਹਿੰਗਾਈ ਆ, ਹੁਣ ਚਲੋ ਆਪਣਾ 70 ਜਾਂਦਾ, ਕਈ ਭੈਣ ਭਰਾਵਾਂ ਦਾ 50 ਵੀ ਜਾਂਦਾ, 60 ਵੀ ਜਾਂਦਾ, ਉਹ ਕਹਿੰਦੇ ਨੇ ਕੁਛ ਨਹੀਂ ਬਚਦਾ ਹਨਾ।
ਹੂੰ ਹੂੰ
ਤੇ ਵੀ ਬਚਤ ਹੈਗੀ ਤਾਂ ਇਹਦੇ 'ਚ ਐ ਨਹੀਂ ਹੈਗਾ ਬਚਤ, ਚਲੋ ਆਪਾਂ ਨੂੰ ਫੀਡ ਦੇ ਮੁਤਾਬਕ।
ਵੀ ਇਕੱਲੇ ਦੁੱਧ ਦੀ ਉਹ ਬਚਤ ਹੋਊ।
ਹਾਂ, ਦੁੱਧ ਦੀ ਵੀ ਬਚਤ ਹੋਊਗੀ।
ਹੂੰ
ਤੇ ਆਪਾਂ ਇਹ ਸੋਚ ਲੈਂਦੇ ਵੀ ਜਿਵੇਂ ਆਪਣੇ ਬੱਚੇ ਨੇਗੇ, ਇਹਨਾਂ ਦੇ ਕਟਰੂ ਨੇ, ਆਪਾਂ ਉਹ ਪਾਲਦੇ ਆਂਗੇ ਹਨਾ, ਇਹ ਪਾਲ ਜਾਂਦੇ ਨੇ ਆਪਣਾ, ਬਾਕੀ ਇਹ ਆਪਦਾ ਖਰਚਾ ਆਪ ਤੋਰਦੀਆਂ ਨੇਗੀਆਂ।
ਹੂੰ ਵੀ ਇਹ ਵੀ ਮਗਰ ਦੀ ਮਗਰ ਆਪਣੀ ਪੂੰਜੀ ਤਿਆਰ ਹੋਈ ਜਾਂਦੀ।
ਪੂੰਜੀ ਤਿਆਰ ਹੋ ਰਹੀ ਹੈਗੀ।
ਠੀਕ ਹੈ।
ਇਹ ਬਸ ਇੰਨਾ ਕੁ ਖਰਚਾ ਆਪਾਂ ਨੂੰ ਅੱਧ ਛੱਡਦੀਆਂ ਹੀ ਛੱਡਦੀਆਂ ਨੇਗੀਆਂ, ਕਿੰਨਾ ਵੀ ਮਹਿੰਗਾ ਫੰਡ ਪਾ ਲਓ ਫਿਰ ਵੀ ਅੱਧ ਤਾਂ ਛੱਡਦੇ ਹੀ ਛੱਡਦੇ ਨੇ।
ਹੂੰ
ਮੈਂ
ਤੇ ਆਪਾਂ ਕਦੋਂ ਤੋਂ ਕੰਮ ਸ਼ੁਰੂ ਕੀਤਾ ਜੀ ਇਹ?
ਇਹ ਆਪਾਂ
2011 ਤੋਂ।
11 ਤੋਂ।
11 ਤੋਂ ਸ਼ੁਰੂ ਕੀਤਾ।
11 ਤੋਂ ਸਟਾਰਟ।
ਕਿੰਨੇ ਸਾਲ ਹੋ ਗਏ ਲਗਭਗ, ਮੋਟਾ ਆਈਡੀਆ ਵੀ 11 ਤੋਂ ਕਰ ਰਹੇ ਹੋ, 15 ਕੁ ਸਾਲ ਹੋ ਗਏ।
15 ਸਾਲ ਹੋ ਗਏ ਬਈ।
15 16 ਸਾਲ ਤੋਂ ਉੱਪਰ ਹੀ ਹੋ ਗਿਆ।
ਠੀਕ ਹੈ। ਤੇ ਉਦੋਂ ਕਿੰਨੇ ਜਾਨਵਰਾਂ ਤੋਂ ਸ਼ੁਰੂ ਕੀਤਾ ਸੀ?
ਉਦੋਂ ਬਈ ਆਪਾਂ ਹਰਿਆਣੇ 'ਚ ਇੱਕੋ ਹੀ ਮੱਝ ਲੈ ਕੇ ਆਏ ਸੀਗੇ 17 18 ਕਿੱਲੋ ਵਾਲੀ।
ਠੀਕ ਹੈ। ਤੇ ਕਿਵੇਂ ਆਈਡੀਆ ਆਇਆ ਵੀ ਇੱਧਰ ਨੂੰ ਕਿਵੇਂ ਹੋ ਗਏ ਆਪਾਂ?
ਉਦੋਂ ਸਾਡੀਆਂ ਮਜਬੂਰੀਆਂ ਸੀ, ਮਜਬੂਰੀਆਂ ਕਾਰਨ ਆਏ ਸੀ ਇੱਧਰ ਨੂੰ।
ਠੀਕ ਹੈ।
ਹਾਂ, ਕੁਛ ਮਜਬੂਰੀਆਂ ਸੀ ਉਦੋਂ।
ਵੀਰੇ ਆਪਾਂ ਨਾ ਪਤਾ ਕੀ ਆ, ਆਪਾਂ ਨੂੰ ਘਰੋਂ ਲਾ ਲਓ ਇੱਕ ਮੱਝ ਦਿੱਤੀ ਉਹਨੇ ਪਹਿਲਾਂ 5 ਮਹੀਨੇ, ਆਪਾਂ ਲਾ ਲਓ ਪੰਜਾਬ ਦੇ ਪਸ਼ੂ ਲਾ ਲਓ, 5 ਮਹੀਨੇ ਦੁੱਧ ਦਿੱਤਾ ਉਹਨੇ, ਉਹਦੀ ਹਟ ਗਈ, ਉਹਨੂੰ ਸਾਨੂੰ ਸਾਂਭਣਾ ਪਿਆ, ਖਰਚਾ ਗਲ ਪਈ ਗਿਆ।
ਹੂੰ
ਉਹ ਆਪਾਂ ਸੇਲ ਕਰਕੇ ਤੇ ਆਪਾਂ ਸੋਚਿਆ ਵੀ ਚਲੋ ਵੱਧ ਦੁੱਧ ਵਾਲੀ ਮੱਝ ਹੋਵੇ ਤੇ ਆਪਾਂ ਨੂੰ ਹਨਾ ਕੁਝ ਬਚਤ ਵੀ ਹੋਵੇ। ਆਪਾਂ ਉਹ ਇੱਕ ਮੱਝ ਖਰੀਦੀ, ਉਦੋਂ ਬਾਅਦ ਇੱਕ ਨਾ ਵੀ ਉਦੋਂ ਹੈਗਾ ਸੀਗਾ ਕੱਟਿਆਂ ਦਾ ਕਰੇਜ ਬਹੁਤ ਸੀਗਾ, ਮੇਲਿਆਂ 'ਤੇ ਕੱਟੇ ਲਾਉਂਦੇ ਸੀਗੇ ਉਦੋਂ।
ਹੂੰ ਹੂੰ ਠੀਕ ਹੈ।
ਤੇ ਆਪਾਂ ਪਹਿਲਾਂ ਉੱਥੋਂ ਕੱਟਾ ਖਰੀਦ ਕੇ ਲਿਆਏ, ਉਹ ਮੇਲੇ 'ਚ ਵੀ ਲਾਇਆ ਸੀ ਆਪਾਂ ਧਨੌਲੇ ਮੇਲੇ 'ਚ, ਤੇ ਉਹ ਚੌਥੇ ਨੰਬਰ 'ਤੇ ਆਇਆ ਸੀ ਹਨਾ,
ਹੂੰ
ਚੌਥੇ ਕੋਈ ਆਇਆ।
ਚੌਥੇ ਨੰਬਰ 'ਤੇ ਆਇਆ ਸੀ।
ਹੂੰ ਹੂੰ
ਫਿਰ ਵੀਰੇ ਉਹ ਆਪਾਂ ਕੱਟਾ ਸੇਲ ਕਰਕੇ ਹੌਲੀ ਹੌਲੀ ਫਿਰ ਆਪਾਂ ਬਰਨਾਲੇ ਚਲੇ ਗਏ ਸੀਗੇ, ਵੀ ਉੱਥੇ ਸ਼ਹਿਰ 'ਚ ਤਾਂ ਫਿਰ ਹੁਣ ਸਮਝ ਲਓ ਕੱਟੇ ਵਗੈਰਾ ਹਨਾ ਪਲਦੇ ਨਹੀਂ ਹੈਗੇ।
ਹੂੰ ਹੂੰ ਰੱਖਣਾ ਔਖਾ ਪਰ।
ਫਿਰ ਆਪਾਂ ਪਹਿਲੀ ਮੱਝ ਵੀਰੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ ਵੀ ਮੈਂ ਆਪਦਾ ਸੋਨਾ ਗਹਿਣੇ ਧਰ ਕੇ ਪਹਿਲੀ ਮੱਝ ਖਰੀਦੀ ਸੀਗੀ ਹਰਿਆਣੇ ਤੋਂ।
ਠੀਕ ਹੈ।
ਹਾਂ, ਤੇ ਉਹਨੇ ਬਹੁਤ ਵਧੀਆ ਦਿੱਤਾ ਦੁੱਧ ਵੀ ਵਧੀਆ 17-18 ਕਿੱਲੋ ਹੈਗਾ ਸੀ, ਤੇ ਬਾਕੀ ਮਗਰ ਉਹਦੇ ਕੱਟੀ ਸੀਗੀ। ਆਪਾਂ ਕੱਟੀ ਵੀ ਪਾਲ ਲਈ, ਨਾਲੇ ਉਹਦਾ ਦੁੱਧ ਸੇਲ ਕੀਤਾ ਤੇ ਨਾਲੇ ਵੀਰੇ ਮੈਂ ਆਪਦਾ ਸੋਨਾ ਛਡਾ ਲਿਆ ਸੀਗਾ।
ਹੂੰ
ਫਿਰ ਐਂ ਕਰਕੇ ਆਪਾਂ ਦੋ ਤਿੰਨ ਮੱਝਾਂ ਹੋਰ ਪਾਲੀਆਂ ਸੀ। ਉੱਥੋਂ ਆਪਾਂ ਨੂੰ ਇਹ ਹੋਣ ਲੱਗੇ ਵੀ ਆਪਾਂ ਨੂੰ ਵਧੀਆ ਬਚਤ ਹੁੰਦੀ ਹੈ, ਨਾਲੇ ਵਧੀਆ ਬਿਜ਼ਨਸ ਹੈਗਾ।
ਫਿਰ ਦੋ ਤੋਂ ਚਾਰ, ਚਾਰ ਤੋਂ ਵੀ ਕਰਦੇ ਕਰਦੇ ਤੁਸੀਂ।
ਕਰਦੇ ਕਰਦੇ ਇੱਥੋਂ ਤੱਕ ਪਹੁੰਚੇ
ਹਾਂ, ਦਰ ਬਦਰ ਵੱਧਦੀਆਂ ਗਈਆਂ।
ਠੀਕ ਆ। ਵੀ ਇਹ ਤੋਂ ਬਾਅਦ ਮੁੱਲ ਵੀ ਲਿਆਂਦੀਆਂ ਨੇ ਮੱਝਾਂ?
ਆਂਗੇ।
ਮੁੱਲ ਤਾਂ ਬਾਈ ਥੋੜ੍ਹੀ ਲੈਤੇ ਅਸੀਂ, ਫਿਰ ਉਦੋਂ ਬਾਅਦ ਮੱਝਾਂ ਹੀ ਕੱਟੀਆਂ ਵਾਲੇ ਲੈਂਦੇ ਸੀ ਅਸੀਂ ਜ਼ਿਆਦਾਤਰ।
ਠੀਕ ਹੈ।
ਹਾਂ, ਆਪਾਂ ਜਿਵੇਂ ਹੁਣ ਝੋਟੀ ਪਾਲ ਲਈ, ਉਹ ਸੇਲ ਕਰ ਦਿੰਦੇ ਸੀਗੇ, ਉਹ ਇਨਕਮ ਹੋ ਜਾਂਦੀ ਸੀ, ਦੁੱਧ ਤੋਂ ਤਾਂ ਹੋਣੀ ਹੀ ਹੋਣੀ ਹੈਗੀ।
ਮੰਨ ਲਓ ਵੀ ਐਂ ਨਹੀਂ ਹੈਗਾ ਕੱਚਾ।
ਹੂੰ
ਤੇ ਆਪਾਂ ਥੋੜ੍ਹਾ ਥੋੜ੍ਹਾ ਆਏ ਆ 15-16 ਤੋਂ ਆਪਾਂ ਫਿਰ 10-12 ਕਿੱਲੋ ਵਾਲੀ ਕੰਨੀ ਤਾਂ ਝਾਕਣੋਂ ਹਟ ਗਏ ਵੀ ਇਹਦੇ 'ਚ ਕੋਈ ਬਚਤ ਵੀ ਨਹੀਂ ਹੈਗੀ।
ਬਚਤ ਵੀ ਨਹੀਂ ਹੈਗੀ।
ਹੂੰ
ਤੇ ਆਪਾਂ ਹੌਲੀ ਹੌਲੀ ਹੁਣ 22-23 ਕਿੱਲੋ ਤੱਕ ਪਸ਼ੂ ਲੈ ਗਏ।
ਇਹ ਕਿਵੇਂ ਸਿਸਟਮ, ਬਰੀਡ ਦਾ ਫਰਕ ਪੈ ਜਾਂਦਾ?
ਬਰੀਡ ਦਾ ਬਹੁਤ ਫਰਕ ਹੈ ਵੀਰੇ।
ਬਰੀਡ ਦਾ ਫਰਕ ਬਹੁਤ ਬਾਈ।
ਹੁਣ ਆਪਾਂ ਲਾ ਲਓ 10 ਕਿੱਲੋ ਵਾਲੀ ਨੂੰ ਵੰਡ ਉਨੀ ਪਾਈ ਜਾਵਾਂਗੇ ਦੇਖ ਕੇ। ਕਈ ਵੀਰ ਹੁਣ ਆਪਾਂ ਨੂੰ ਫੋਨ ਆਉਂਦੇ ਰਹਿੰਦੇ ਨੇਗੇ, ਪੁੱਛਦੇ ਨੇ ਵੀ ਕਿਵੇਂ ਪਾਈਏ।
ਹੂੰ
ਆਪਾਂ ਪਹਿਲਾਂ ਇਹ ਪੁੱਛਦੇ ਵੀ ਤੁਹਾਡੀ ਮੱਝ ਦੁੱਧ ਕਿੰਨਾ ਦਿੰਦੀ ਹੈ, ਫਿਰ ਉਹਨੂੰ ਇੰਨਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂ ਉਹਨੇ 10-12 ਕਿੱਲੋ ਤੋਂ ਵਧਣਾ ਹੀ ਨਹੀਂ ਹੈਗਾ, ਕਿੰਨਾ ਮਰਜ਼ੀ ਪਾਈ ਚਲੋ। ਜੇ ਹੁਣ ਆਪਾਂ ਬਰੀਡ 'ਤੇ ਕੰਮ ਕਰਾਂਗੇ ਤੇ ਜਿਵੇਂ ਹੁਣ ਚਲੋ ਆਹ ਕੱਟੀਆਂ ਲਾ ਲਓ, ਜੇ ਆਪਾਂ ਇਹਨਾਂ ਨੂੰ ਵਧੀਆ ਸਾਂਭ ਸੰਭਾਲ ਕਰਾਂਗੇ, ਅੱਗੇ ਇਹਨਾਂ ਨੇ ਦੁੱਧ ਕੱਢਣਾ ਹੀ ਕੱਢਣਾ ਹੈਗਾ ਜੇ ਆਪਾਂ ਸੇਵਾ ਕਰਾਂਗੇ।
ਠੀਕ ਹੈ। ਤੇ ਖੁਰਾਕ ਦੇ ਵਿੱਚ ਕੀ ਕੀ ਪਾਉਣੇ ਆਪਾਂ ਇਹਨਾਂ ਨੂੰ?
ਖੁਰਾਕ ਦੇ ਵਿੱਚ ਆ ਜਾਂਦੇ ਵੀਰੇ, ਵੜੇਵਿਆਂ ਦੀ ਖਲ ਆ ਜਾਂਦੀ ਆ, ਛੋਲਿਆਂ ਦੀ ਚੂਰੀ ਹੋ ਗਈ, ਖੰਡਾ ਹੋ ਗਿਆ, ਛਿਲਕਾ ਹੋ ਗਿਆ, ਇਹ ਚੀਜ਼ਾਂ ਖੁਰਾਕ ਦੇ ਵਿੱਚ ਆ ਜਾਂਦੀਆਂ।
ਹੂੰ
ਮੰਨ ਲਓ ਕਣਕ ਦਾ ਤਾਂ ਚੌਕਰ ਹੀ ਪਾਉਂਦੇ ਆਪਾਂ ਇਕੱਲਾ।
ਫੀਡ ਆਪ ਤਿਆਰ ਕਰਦੇ ਹੋ ਜਾਂ ਕਿਸੇ ਵਧੀਆ ਬ੍ਰਾਂਡ ਦਾ?
ਹਾਂ, ਆਪ ਤਿਆਰ। ਨਹੀਂ, ਬ੍ਰਾਂਡ ਨਹੀਂ ਪਾਉਂਦੇ ਆਪਾਂ, ਆਪਦਾ ਖੁਦ ਤਿਆਰ ਕਰਵਾ ਕੇ ਲਿਆਉਂਦੇ ਹਾਂ। ਖੰਡਾ ਛੋਲਿਆਂ ਦਾ ਹੋ ਗਿਆ, ਇਹ ਵੀ ਮੰਨ ਲਓ ਰਾਜਸਥਾਨ ਤੋਂ ਹੀ ਆਉਂਦਾ ਇਹ ਸਾਰਾ ਸਿਸਟਮ।
ਹੂੰ ਹੂੰ
ਆਪਣੇ ਇੱਧਰ ਬਹੁਤ ਘੱਟ ਦਾਣਾ ਯੂਜ਼ ਕਰਦੇ ਆਪਾਂ।
ਤੇ ਆਪਾਂ ਸਾਰਾ ਦੁੱਧ ਸੇਲ ਹੀ ਕਰਦੇ ਹਾਂ?
ਆ ਵੀਰੇ ਆਪਾਂ ਘਿਓ ਵੀ ਬਣਾਉਣਾ, ਦੇਸੀ ਘਿਓ।
ਠੀਕ ਹੈ।
ਜਿਵੇਂ ਕਿ ਹੁਣ ਆਏ ਆ ਦੁੱਧ ਤੋਂ ਆਪਾਂ ਕਹਿੰਦੇ ਵੀ ਆਪਾਂ ਨੂੰ ਇਨਕਮ ਘੱਟ ਆਉਂਦੀ ਹੈ, ਠੀਕ ਹੈ, ਅਗਲਾ ਸੌਖਾ ਤਾਂ ਸਮਝ ਲੈਂਦਾ ਹੈ ਨਾ।
ਹੂੰ ਹੂੰ
ਤੇ ਆਪਾਂ ਇਹ ਤੋਂ ਵੀ ਹੁਣ ਦੁੱਧ ਜਿਵੇਂ ਦੁੱਧ ਕਾੜ ਕੇ ਹਾਰੇ ਵਿੱਚ ਕਾੜ ਕੇ ਉਹ ਹੁਣ ਸੇਲ ਕਰਨਾ ਗਾ ਆਪਾਂ, ਵੀ ਪ੍ਰੋਡਕਟ ਤਿਆਰ ਕਰਾ ਕਰਕੇ ਐਵੇਂ ਕਰਕੇ, ਜਿਵੇਂ ਕੋਈ ਦਹੀਂ ਹਨਾ, ਕੜਿਆ ਦੁੱਧ, ਲੱਸੀ ਵਗੈਰਾ।
ਠੀਕ ਹੈ। ਵੀ ਅੱਧਾ ਰੱਖਣ। ਹੂੰ ਹੂੰ ਅੱਜ ਕੱਲ੍ਹ ਜਿਵੇਂ ਚੱਲ ਰਿਹਾ ਵੀ ਬਾਹਰ ਵੀ ਆਪਣੇ ਆਊਟ ਆਫ ਕੰਟਰੀ ਵੀ ਜਾਂਦੇ ਨੇ ਪੰਜਾਬ ਚੋਂ ਪ੍ਰੋਡਕਟ ਵੀ, ਉਹ ਵੀ ਭੇਜਾਂਗੇ ਆਪਾਂ ਅੱਗੇ।
ਹਾਂ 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 ਵੀਰੇ।
ਹਾਂ।
ਤੁਸੀਂ ਦੇਖ ਸਕਦੇ ਹੋ ਓਟਾ ਵਗੈਰਾ, ਹਾਰਾ ਹੂਰਾ ਭੈਣ ਹੋਰਾਂ ਨੇ ਕੱਚੇ ਹੀ ਬਣਾਇਆ ਹੋਇਆ ਸਾਰਾ ਸਿਸਟਮ ਪਹਿਲਾਂ ਵਾਲੇ ਵਾਂਗੂ। ਤੇ ਕਿਵੇਂ ਤਿਆਰ ਕਰਦੇ ਆਪਾਂ ਘਿਓ ਤਿਆਰ ਕਰਨ ਦਾ ਆਪਣਾ ਕੀ ਰਹਿੰਦਾ ਸਿਸਟਮ?
ਵੀਰੇ, ਆਪਾਂ ਪਹਿਲਾਂ ਦੇਖੋ ਹੁਣ ਦੁੱਧ ਕਾੜਦੇ ਆਂਗੇ ਇਸ ਤਰ੍ਹਾਂ। ਆਹ ਦੇਖੋ ਕੜਿਆ ਹੋਇਆ ਦੁੱਧ
ਠੀਕ ਹੈ। ਹੂੰ।
ਐਵੇਂ ਤੌੜੀ 'ਚ।
ਠੀਕ ਹੈ।
ਤੇ ਬਾਕੀ ਆਪਾਂ ਇਹਦੇ ਵਿੱਚ ਕੋਈ ਪੱਕੀ, ਇਹਦੇ ਵਿੱਚ ਕੋਈ ਇਸਤੇਮਾਲ ਨਹੀਂ, ਕੱਚੀਆਂ ਚੀਜ਼ਾਂ, ਸਾਰਾ ਕੱਚਾ ਤਿਆਰ ਕੀਤਾ ਹੋਇਆ ਹੈਗਾ।
ਹੂੰ ਹੂੰ।
ਤੇ ਇਹਨੂੰ ਕਾੜ ਕੇ ਵੀਰੇ ਫਿਰ ਆਪਾਂ ਮਤਲਬ ਕਿ ਜਾਗ ਲਾ ਕੇ ਰਿੜਕ ਕੇ ਫਿਰ ਗਰਮ ਕਰਕੇ ਘਿਓ ਇਸ ਤਰ੍ਹਾਂ ਤਿਆਰ ਹੁੰਦਾ ਹੈਗਾ। ਕਈ ਹੁਣ ਘਿਓ ਤਾਂ ਕਹਿ ਦਿੰਦੇ ਨੇਗੇ ਵੀ ਆਹ ਐ ਰੇਟ ਹੈਗਾ, ਤੇ ਉਹ ਹੁਣ ਉਹ ਕਰੀਮ ਤੋਂ ਘਿਓ ਤਿਆਰ ਹੋ ਜਾਂਦਾ, ਵਿੱਚ ਦਸੌਰੂ ਘਿਓ ਮਿਲਾ ਦਿੰਦੇ ਨੇ, ਪਤਾ ਹੀ ਹੋਣਾ ਹੈਗਾ ਆਪਾਂ ਨੂੰ।
ਹੂੰ ਹੂੰ। ਹੂੰ। ਸੌ ਕੁਛ ਕੁ ਹੁੰਦਾ ਮਾਰਕੀਟ 'ਚ।
ਤੇ ਇਹ ਹਲਕਾ ਹੁੰਦਾ ਜੀ ਕੜਿਆ ਹੋਇਆ ਦੁੱਧ, ਦੇਖੋ ਸਾਰਾ ਦਿਨ ਇਹਨੇ ਕੱਢਣਾ ਹੈਗਾ, ਕੱਢ ਕੇ ਤਿਆਰ ਹੋਣਾ ਹੈਗਾ।
ਠੀਕ ਹੈ, ਵੀ ਇਹ ਆਪਾਂ ਕਾੜ ਕੇ ਤਿਆਰ ਕਰਦੇ ਹਾਂ, ਦੂਜੇ ਸਿੰਪਲ ਤਰੀਕੇ ਨਾਲ ਨਹੀਂ ਬਣਾਉ।
ਹਾਂ, ਸਿੰਪਲ ਤਰੀਕੇ ਨਾਲ ਨਹੀਂ ਵੀਰੇ।
ਬਾਕੀ ਜਿਹੜਾ ਵੰਡ ਪਾਉਂਦੇ ਆਪਾਂ, ਉਹ ਕੋਈ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕੋਈ ਕੈਮੀਕਲ ਤਾਂ ਪਾਉਂਦੇ ਹਾਂ, ਕੋਈ ਫੀਡ ਪਾਉਂਦੇ ਹਾਂ।
ਹੂੰ, ਇਹ ਆਪਾਂ ਪਿਓਰ ਇਹ ਮੱਝਾਂ ਦੀ,
ਹਾਂ, ਮੱਝਾਂ ਦਾ ਵੀਰੇ।
ਪਿਓਰ ਮੱਝਾਂ ਦਾ।
ਇਹਦੇ ਵਿੱਚ ਆਪਾਂ ਗਾਂ ਦਾ ਦੁੱਧ ਵਗੈਰਾ ਕੁਛ
ਨਹੀਂ,
ਨਹੀਂ ਨਹੀਂ ਨਹੀਂ, ਗਾਂ ਤਾਂ ਆਪਣੀ ਹੁਣ ਸੂਈ ਹੈਗੀ, ਬਾਕੀ ਇੱਕੋ ਹੀ ਗਾਂ ਰੱਖਦੇ ਆ।
ਵੀ ਨਹੀਂ?
ਕਈ ਵਾਰ ਕਿਸੇ ਨੂੰ ਗਾਂ ਦੇ ਦੁੱਧ ਦੀ ਆਹ ਘਿਓ ਦੀ ਵੀ ਲੋੜ ਹੋਵੇ ਤਾਂ ਆਪਾਂ ਗਾਂ ਦਾ ਘਿਓ ਉਹ ਅਲੱਗ ਤੋਂ ਤਿਆਰ ਕਰਾਂਗੇ।
ਹਾਂ, ਉਹ ਅਲੱਗ ਤੋਂ ਹੀ ਕਰਦੇ। ਆਪਾਂ ਇਹ ਨਹੀਂ ਵੀ ਕਹਿ ਕੇ ਮੱਝ ਦਾ ਵੀ ਮਿਕਸ ਕਰਕੇ
ਉਹ ਅਲੱਗ ਤੋਂ ਹੋਊ।
ਨਹੀਂ ਨਹੀਂ ਨਹੀਂ
ਦਿੱਤਾ ਜਾਂ।
ਨਹੀਂ ਨਹੀਂ,
ਵੀਰੇ।
ਠੀਕ ਆ, ਵੀ ਕਿਤੇ ਵੀ ਆਪਾਂ ਆਲ ਇੰਡੀਆ ਦੇ ਵਿੱਚ।
ਹਾਂ, ਕਿਤੇ ਵੀ ਟੈਸਟ ਕਰਵਾ ਸਕਦੇ ਹੋ ਇਹਨੂੰ ਤੁਸੀਂ, ਕਿਤੇ ਵੀ।
ਠੀਕ ਆ, ਟੈਸਟ ਵੀ ਕਰਾ ਸਕਦੇ ਹਾਂ ਕਿਤੇ ਵੀ।
ਬਾਕੀ ਇਹਨਾਂ ਨੂੰ ਆਪਾਂ ਇਹ ਵੀ ਗੱਲ ਹੈ ਵੀਰੇ, ਇੱਕ ਨਾ ਤਾਂ ਆਪਾਂ ਮੱਝਾਂ ਨੂੰ ਅਚਾਰ ਪਾਈਏ ਤੇ ਨਾ ਕੋਈ ਫੀਡ ਵਗੈਰਾ ਕੁਛ ਨਹੀਂ, ਇਹਨਾਂ ਨੂੰ ਆਪਾਂ ਵੜੇਵੇਂ ਵਗੈਰਾ,
ਹੂੰ, ਸਾਰਾ ਵੀ ਆਪਣਾ
ਛੋਲਿਆਂ।
ਛੋਲਿਆਂ ਦਾ ਖੰਡਾ, ਕਿਣਕੀ ਤੁਹਾਨੂੰ, ਹਾਂ
ਘਰੇ ਹੀ ਘਰ ਦਾ ਸਪਲੀਮੈਂਟ ਹੀ ਤਿਆਰ ਕਰਕੇ ਪਾਉਣਾ।
ਹੂੰ।
ਉਹ ਪਾਉਣੇ ਹੈਗੇ ਆਪਾਂ।
ਠੀਕ ਆ, ਤੁਸੀਂ ਘਿਓ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀ ਇੱਕ ਤਾਂ ਇਹ ਹਲਕਾ weight 'ਚ ਬਹੁਤ ਘੱਟ ਹੈ। ਤੇ ਬਾਕੀ ਇਹਦੀ ਪਰਖ ਕੀ ਹੁੰਦੀ ਹੈ ਬਈ?
ਇਹਦੀ ਪਰਖ ਆਹ ਵੀ ਹੁੰਦੀ ਹੈਗੀ।
ਆਹ ਦੱਸੀ।
ਆਹ ਚੀਜ਼ ਪੀਲਾ ਗਾ, ਹਾਂ, ਪੇਪੜੀ ਵੀ ਆ ਗਈ, ਬਾਕੀ ਪੀਲਾ ਵੀ ਆ।
ਜਿਹੜੀ ਉੱਤੇ ਪੇਪੜੀ ਪੇਪੜੀ ਆ। ਠੀਕ ਆ, ਵੀ ਜਿਹੜਾ ਘਿਓ ਪੀਲਾਪਣ ਹੋਊਗਾ ਜਿਹਦੇ ਨਾਲ।
ਇਹ ਦਾਣੇਦਾਰ ਘਿਓ ਹੋਊਗਾ ਜੀ।
ਠੀਕ ਹੈ।
ਇਹਦੇ ਇਹ ਵੀ ਪਤਾ ਲੱਗ ਜਾਂਦਾ ਦਾਣੇਦਾਰ ਘਿਓ, ਇਹਦਾ ਸਵਾਦ ਦਾ ਹੀ ਫਰਕ ਹੋਊ।
ਹੂੰ।
ਇੱਕ ਪਾਸੇ ਤੋਂ ਤੁਸੀਂ ਵੀਰੇ ਘੱਟ ਰੇਟ ਵਾਲਾ ਜਿਵੇਂ ਆਪਾਂ ਡੇਅਰੀ ਤੋਂ ਲੈ ਲੈਂਦੇ ਹਾਂ, ਉਹ ਲੈ ਕੇ ਦੇਖ ਲਿਓ। ਇੱਕ ਪਾਸੇ ਕਰੀਮ ਤੋਂ ਦੁੱਧ ਘਿਓ ਤਿਆਰ ਕਰਦੇ ਆ, ਉਹ ਰੱਖ ਲਿਓ, ਤੇ ਇੱਕ ਪਾਸੇ ਤੁਸੀਂ ਇਹ ਰੱਖ ਕੇ ਦੇਖਿਓ।
ਜਿਹੜਾ ਕਰੀਮ ਵਾਲਾ ਉਹ ਸਮੂਥ ਹੋਊ ਬਿਲਕੁਲ।
ਹਾਂ, ਉਹ ਦਾਣੇਦਾਰ ਨਹੀਂ ਹੋਊਗਾ।
ਵੀ ਇਹ ਜਿਹੜਾ ਵੀ ਉਹ ਦਾਣੇਦਾਰ ਨਹੀਂ ਹੋਊਗਾ, ਵੀ ਜਿਹੜਾ ਆਪਣਾ ਦੁੱਧ ਕਾੜ ਕੇ ਤਿਆਰ ਕੀਤਾ ਹੋਊਗਾ ਇਹ ਦਾਣੇਦਾਰ ਹੋਊਗਾ।
ਹਾਂ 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 ਹਾਂ, ਇਹ ਦਾਣੇਦਾਰ ਹੋਊਗਾ।
ਤੁਸੀਂ ਕਿਤੇ ਵੀ ਆਲ ਇੰਡੀਆ ਦੇ ਵਿੱਚ ਕਿਸੇ ਨੇ ਵੀ ਜਾਂ ਬਾਹਰ ਵੀ ਮੰਗਾਉਣਾ ਤਾਂ ਤੁਸੀਂ ਕੁਰੀਅਰ ਕਰਾ ਸਕਦੇ ਹੋ ਬਾਈ ਨਾਲ ਸੰਪਰਕ ਕਰਕੇ, ਨੰਬਰ ਸਕਰੀਨ ਦੇ ਉੱਤੇ ਦੇ ਦਾਂਗੇ। ਤੇ ਬਾਕੀ Dairy farm ਦੀ ਕੋਈ ਵੀ ਜਾਣਕਾਰੀ ਜਾਂ ਹੋਰ ਕੋਈ ਮਿਲਕ ਪ੍ਰੋਡਕਟ ਚਾਹੀਦਾ ਤਾਂ ਆਉਣ ਵਾਲੇ ਸਮੇਂ 'ਚ ਇਹ ਖੋਆ ਵਗੈਰਾ ਵੀ ਤਿਆਰ ਕਰਨਗੇ, ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ ਜੀ, thank you.